ਲਓ, ਸਤਿ ਸ਼੍ਰੀ ਅਕਾਲ ਜੀ ਵੀਰ ਜੀ, cheema dairy farm ਤੇ ਆਪ ਸਭ ਦਾ ਸਵਾਗਤ ਆ। ਅੱਜ ਆਏ ਆ ਜੀ ਪਿੰਡ ਵਿਸ਼ੋਆ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਕੋ ਦੋ ਚੰਗੀਆਂ ਵਹਿੜਾਂ ਆ, ਇੱਕ ਨੂੰ ਸੂਈ ਨੂੰ ਵੀਹ ਦਿਨ ਹੋਏ ਜੇ ਤੇ ਇੱਕ ਨੂੰ ਅਜੇ ਦੋ ਚਾਰ ਦਿਨ ਹੀ ਹੋਏ ਜੇ। ਚੰਗੀਆਂ ਵਹਿੜਾਂ ਦੋਵੇਂ ਹੀ। ਬਾਕੀ ਕਰਦੇ ਆ ਵੀਰ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰ ਜੀ, ਐਡਰੈਸ ਦੱਸੋ। ਹਾਂ,
ਪਿੰਡ ਵਿਸ਼ਵਾਸ ਵੀਰ ਜੀ ਤੇ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਅੱਛਾ, ਨਾਮ ਨਾਮ ਦੱਸ ਦਿਓ।
ਸ਼ਮਸ਼ੇਰ ਸਿੰਘ ਜੀ।
ਹਾਂ, ਤੇ ਫੋਨ ਨੰਬਰ?
ਬਾਹਠ ਅੱਠ ਸੌ ਨੜਿਨਵੇਂ ਸੱਤ ਛਿਆਲੀ ਇਕਿਆਸੀ ਛਿਆਲੀ ਬਵੰਜਾ ਤੀਹ ਚਾਲੀ।
ਅੱਛਾ ਜੀ, ਤੇ ਅੱਜ ਫਿਰ? ਠੀਕ ਆ, ਤੇ ਕਿੰਨੇ ਪਸ਼ੂ ਅੱਜ ਫਿਰ?
ਵੀਰ ਜੀ ਦੋ ਜੇ।
ਅੱਛਾ, ਦੋ ਆ।
ਹਾਂਜੀ, ਇੱਕ ਨੂੰ ਤਾਂ ਵੀਰ ਜੀ ਪੰਜ ਕੁ ਦਿਨ ਹੋਏ ਸੂਈ ਨੂੰ ਤੇ ਇਹਨੂੰ ਵੀਹ ਪੰਜੀ ਦਿਨ ਹੋ ਗਏ ਹੋਣੇ ਜੀ।
ਹਾਂ ਹਾਂ ਹਾਂ, ਚਲੋ ਇਹ ਤੋਂ ਸਟਾਰਟ ਕਰ ਲਈਏ।
ਇਹ ਤੋਂ ਕਰ ਲਓ।
ਹਾਂਜੀ, ਕਿੱਦਾਂ ਜੇ ਇਹਦਾ ਮਤਲਬ ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਪੰਜ ਕੁ ਦਿਨ ਵੀਰ ਜੀ ਹੋਏ, ਬੋਲਾ ਇਹਦੇ ਥੱਲੇ ਨੌ ਕੁ ਕਿਲੋ ਹੋਊਗਾ।
ਅੱਛਾ, ਨੌ ਕਿਲੋ।
ਹਾਂਜੀ, ਠੰਡੀ ਧੀਰੀ ਜੀ ਪੂਰੀ।
ਠੀਕ ਆ, ਚਲੋ ਚੰਗੀ ਵੈੜ ਆ। ਚਲੋ ਤੋਰੋ ਇਹਨੂੰ ਵੀਰ।
ਵੱਛੀ ਵੀਰ ਜੀ ਇਹਦੇ ਮਗਰ।
ਅੱਛਾ, ਵੱਛੀ ਇਹਦੇ ਮਗਰ। ਲਓ ਜੀ ਵੀਰ ਜੀ, ਅਜੇ ਬੋਲਾ ਹੀ ਜੇ, ਚੰਗੀ ਵੈੜ ਆ, ਬਾਕੀ ਦੁੱਧ ਤੇ ਆ ਜੂਗੀ। ਥੋੜਾ ਤੋਰ ਦੋ ਵੀਰ ਜੀ। ਬਹੁਤ ਵਧੀਆ ਥਣਵਾ ਨੇ ਜੀ। ਲਓ ਜੀ ਵੀਰ ਜੀ, ਚੰਗੀ ਵੈੜ ਜੇ। ਹਾਂਜੀ, ਤੋਰ ਦੋ ਵੀਰ ਜੀ। ਕੱਲਾ ਕੱਲਾ ਥਣ ਲੱਗਾ ਜੇ, ਅਜੇ ਸੂਈ ਨੂੰ ਦੋ ਚਾਰ ਦਿਨ ਹੀ ਹੋਏ ਜੇ। ਬਾਕੀ ਤੁਸੀਂ ਆਪ ਹਿਸਾਬ ਲਾ ਲਿਓ।
ਨਾਲੇ
ਚੰਗੀ ਵੈੜ ਚ ਵੈੜ ਆ, ਘਰ ਚ ਚੋਣ ਵਾਲੀ ਜੇ। ਮਗਰ ਇਹਦੇ ਵੱਛੀ ਜੇ। ਆ ਵੇਖ ਲਓ, ਤਾਜੀ ਵੱਛੀ ਜੇ ਜੀ, ਬਹੁਤ ਖੂਬਸੂਰਤ ਆ।
ਨਾੜੂ ਦੇ ਵਿੱਚ ਜਵਾਬ ਬੜਾ ਵੀਰ ਜੀ ਲੱਗਾ ਇਹਨੂੰ।
ਹਾਂਜੀ ਹਾਂਜੀ, ਜਰਸੀ ਕ੍ਰੋਸ ਜੇ।
ਐ
ਹੂੰ, ਦੇਖੋ ਜੀ ਵੀਰ ਜੀ, ਥੋੜਾ ਜਿਹਾ ਉੱਪਰੇ ਥਾਂ ਦਾ ਕਰਕੇ ਕਰਦੀ ਆ।
ਆ ਜੀ।
ਹਾਂਜੀ, ਕੀ ਵੀਰ ਜੀ ਇਹਦਾ ਕੀ ਮੁੱਲ ਇਹਦਾ ਕੀ ਜੇ?
ਇਹਦਾ ਵੀਰ ਜੀ ਮੁੱਲ ਬੱਤੀ ਹਜ਼ਾਰ ਕਰਦੇ ਜੀ।
ਅੱਛਾ, ਬੱਤੀ ਹਜ਼ਾਰ।
ਹਾਂਜੀ, ਮਾਨਤਾਨ ਕਰਦਾ ਵੀਰ ਜੀ, ਕੋਈ ਨਹੀਂ ਫੁੱਲ।
ਕਿੰਨੇ ਦੀ ਦੇ ਦੇਣੀ ਆ? ਅੱਛਾ, ਚਲੋ ਕੋਈ ਨਹੀਂ, ਫੋਨ ਤੇ ਗੱਲ ਹੋ ਜੂਗੀ ਮਾਨਤਾਨ, ਹਾਂ ਫੁੱਲ ਹੋ ਜੂਗਾ, ਕੋਈ ਗੱਲ ਨਹੀਂ।
ਹਾਂਜੀ ਵੀਰ ਜੀ।
ਬਾਕੀ ਵੀਰ ਜੀ ਵੈੜ ਚੰਗੀ ਜੇ, ਕੋਈ ਸ਼ੱਕ ਨਹੀਂ ਜੇ ਵੈੜ ਦੇ ਵਿੱਚ ਹੈਗਾ। ਹਾਂ ਹਾਂਜੀ ਵੀਰ ਜੀ, ਇਹਦਾ ਕਿੱਦਾਂ ਜੀ?
ਇਹਦੇ ਵੀਰ ਜੀ ਥੱਲੇ ਤੇਰਾਂ ਕਿਲੋ ਦੁੱਧ ਜੇ।
ਅੱਛਾ, ਤੇਰਾਂ ਕਿਲੋ।
ਹਾਂਜੀ, ਇਹਨੂੰ ਪੰਜੀ ਕੁ ਦਿਨ ਹੋ ਗਏ ਜੀ।
ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ ਇਹਨੂੰ? ਅੱਛਾ, ਪੰਜੀ ਦਿਨ ਹੋ ਗਿਆ।
ਹਾਂਜੀ, ਮਗਰ ਵੱਛਾ ਜੇ ਇਹਦੇ।
ਬਾਕੀ ਤੁਸੀਂ ਆਪ ਹੀ ਵੀਰ ਜੀ ਹਿਸਾਬ ਲਾਓ, ਮਗਰ ਵੱਛਾ ਜਿਹਦੇ ਹਿਸਾਬ ਲਾ ਲਓ ਆਪ ਹੀ ਤੁਸੀਂ।
ਹਾਂਜੀ, ਇਹ ਨਵਾਇਆ ਹੀ ਹੋਣੇ ਜੀ।
ਹਾਂਜੀ, ਚਲੋ ਤੋਰ ਦੋ ਇਹਨੂੰ। ਦੇਖੋ ਵੀਰ ਜੀ, ਥਣ ਹਵਾਨੇ ਦੀ ਬਹੁਤ ਸਾਫ਼ ਹੈ ਵੈੜ। ਬਾਕੀ ਤੁਸੀਂ ਦੁੱਧ ਦਾ ਆਪ ਹੀ ਅੰਦਾਜ਼ਾ ਲਾ ਲੈਣਾ, ਵੱਡੇ ਪੱਲੇ ਦੀ ਆ ਵੈੜ। ਚੰਗੀ ਵੈੜ ਆ, ਜੇ ਕੋਈ ਵੀਰ ਸਾਂਭ ਲੂਗਾ ਤੇ ਦੁੱਧ ਵੀਹ ਕਿਲੋ ਕਰ ਜੂਗੀ, ਕਿਉਂਕਿ ਥਣ ਹਵਾਨੇ ਤੋਂ ਪਤਾ ਲੱਗਦਾ।
ਹਾਂਜੀ, ਇਹ ਵੀ ਵੀਰ ਜੀ ਠੰਡੀ ਜੀ।
ਹਾਂ, ਠੰਡੀ ਸੀਲ ਆ, ਚੰਗੀ ਵੈੜ ਜੇ। ਹਾਂਜੀ ਵੀਰ ਜੀ, ਕੀ ਮੁੱਲ ਫਿਰ ਇਹਦਾ? ਜਾਇਜ਼ ਜਾਇਜ਼ ਦੇ ਦਈਏ।
ਇਹ ਦੇ ਦਾਂਗੇ ਵੀਰ ਜੀ, ਜਿੰਨੇ ਦੀ ਕਹੋਗੇ ਤੁਸੀਂ ਮਾਨਤਾਨ ਕਰ ਦਾਂਗੇ। ਇਹਦਾ ਮੁੱਲ ਜੀ ਛੱਤੀ ਹਜ਼ਾਰ ਵੀਰ ਜੀ ਕਰਦੇ ਜੀ।
ਅੱਛਾ, ਛੱਤੀ ਹਜ਼ਾਰ।
ਹਾਂਜੀ, ਇਹਦੀਆਂ ਇਹਨਾਂ ਨਾਲ ਦੀਆਂ ਲੋਕੀ ਪੰਜਾਹ ਪੰਜਾਹ ਹਜ਼ਾਰ ਮੁੱਲ ਕਰਦੇ, ਦੁੱਧ ਸਤਾਰਾਂ ਅਠਾਰਾਂ ਕਿਲੋ ਕਰੂਗੀ ਵੀਰ ਜੀ।
ਹਾਂ, ਕਰੂਗੀ ਸੇਵਾ ਤੇ ਕਰ ਜਾਣਾ, ਓਏ ਆਈ ਵੀ ਹੜਾਂ ਵਾਲੇ ਇਲਾਕੇ ਚੋਂ ਆ ਨਾ, ਉਹਦਾ ਕਰਕੇ ਫਿਰ ਉਧਰ ਪੱਠਾ ਵੀ ਹੈ ਨਹੀਂ।
ਹਾਂਜੀ, ਵੱਡੇ ਪੱਲੇ ਦੀ ਵੈੜ ਆ। ਹਾਂਜੀ ਹਾਂਜੀ ਵੀਰ ਜੀ।
ਹਾਂ, ਤੇ ਚਲੋ ਕਿੰਨੇ ਦੀ ਦੇ ਦੋਗੇ ਫਿਰ? ਥੋੜਾ ਬਹੁਤਾ ਕਰ ਦਿਓ।
ਵੀਰ ਜੀ ਮੁੱਲ ਇਹਦਾ ਛੱਤੀ ਹਜ਼ਾਰ ਜੇ ਤੇ ਦੇ ਦਾਂਗੇ ਜਿੰਨੇ ਦੀ ਕਹੋਗੇ, ਮਾਨਤਾਨ ਫੁੱਲ ਕਰ ਦਾਂਗੇ।
ਅੱਛਾ, ਹਾਂ, ਚਲੋ ਮਾਨ ਤਾਨ ਫੁੱਲ ਕਰ ਦੇਣਗੇ।
ਹਾਂਜੀ ਹਾਂਜੀ ਵੀਰ ਜੀ।
ਬਾਕੀ ਫੋਨ ਕਰੋ ਤੁਸੀਂ ਤੇ ਬਾਕੀ ਵੀਰ ਜੀ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰੋ, ਬਹੁਤ ਮਿਹਰਬਾਨੀ ਹੋਊਗੀ। ਬਾਕੀ ਇਦਾਂ ਦੇ ਤੁਹਾਨੂੰ ਚੰਗੇ ਪਸ਼ੂ ਵਿਖਾਉਂਦੇ ਰਵਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਧੰਨਵਾਦ ਵੀਰ ਜੀ।